ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੀ 350ਵੀਂ ਵਰ੍ਹੇ ਦੀ ਸ਼ਤਾਬਦੀ ਨੂੰ ਸਮਰਪਿਤ ਸਲਾਈਡ। ਅੱਜ ਦੇ ਵਿਖਿਆਨ ਦਾ ਸਿਰਲੇਖ ਹੈ ਮਾਤਾ ਗੁਜਰੀ ਜੀ ਇੱਕ ਜਾਂਬਾਜ਼ ਮਾਂ। ਇਸ ਵਿਖਿਆਨ ਨਾਲ ਸੰਬੰਧਿਤ ਪ੍ਰਸ਼ਨ-ਉੱਤਰ ਇਸ ਪ੍ਰਕਾਰ ਹਨ। ਪ੍ਰਸ਼ਨ ਨੰਬਰ 1, ਸ੍ਰੀ ਅਨੰਦਪੁਰ ਸਾਹਿਬ ਕਿਲ੍ਹੇ ਵਿੱਚ ਟੁਣਕਾਰਾਂ ਕਿਸ ਦੀਆਂ ਗੂੰਜਦੀਆਂ? ਸ੍ਰੀ ਅਨੰਦਪੁਰ ਸਾਹਿਬ ਕਿਲ੍ਹੇ ਵਿੱਚ ਟੁਣਕਾਰਾਂ ਤਲਵਾਰਾਂ ਦੀਆਂ ਗੂੰਜਦੀਆਂ। ਪ੍ਰਸ਼ਨ ਨੰਬਰ 2, ਸ੍ਰੀ ਅਨੰਦਪੁਰ ਸਾਹਿਬ ਕਿਲ੍ਹੇ ਨੂੰ ਕਿਸ ਨੇ ਘੇਰਾ ਪਾ ਰੱਖਿਆ ਸੀ? ਸ੍ਰੀ ਅਨੰਦਪੁਰ ਸਾਹਿਬ ਕਿਲ੍ਹੇ ਨੂੰ ਪਹਾੜੀ ਰਾਜਿਆਂ ਤੇ ਮੁਗਲ ਫੌਜਾਂ ਨੇ ਘੇਰਾ ਪਾ ਰੱਖਿਆ ਸੀ। ਪ੍ਰਸ਼ਨ ਨੰਬਰ 3, ਸ੍ਰੀ ਅਨੰਦਪੁਰ ਸਾਹਿਬ ਕਿਲ੍ਹੇ ਨੂੰ ਘੇਰਾ ਕਿੰਨਾ ਚਿਰ ਪਾ ਕੇ ਰੱਖਿਆ? ਸ੍ਰੀ ਅਨੰਦਪੁਰ ਸਾਹਿਬ ਕਿਲ੍ਹੇ ਨੂੰ ਘੇਰਾ 6 ਮਹੀਨੇ ਤੋਂ ਵੱਧ ਸਮੇਂ ਤੱਕ ਪਾ ਕੇ ਰੱਖਿਆ। ਪ੍ਰਸ਼ਨ ਨੰਬਰ 4, ਅੰਦਰੋਂ ਰਸਦਾਂ ਮਸਤਾਨੀਆਂ ਹੋਣ ਕੰਡੇ ਸੀ ਤੋਂ ਕੀ ਭਾਵ ਹੈ? ਅੰਦਰੋਂ ਰਸਦਾਂ ਮਸਤਾਨੀਆਂ ਹੋਣ ਕੰਡੇ ਸੀ ਤੋਂ ਭਾਵ ਹੈ ਖਤਮ ਹੋਣਾ। ਪੰਜਵਾਂ ਪ੍ਰਸ਼ਨ ਹੈ ਜੀ, ਮਾਤਾ ਗੁਜਰੀ ਜੀ ਕਿਵੇਂ ਦੀ ਸ਼ਖਸੀਅਤ ਸਨ? ਮਾਤਾ ਗੁਜਰੀ ਜੀ ਸਹਿਣਸ਼ੀਲਤਾ ਅਤੇ ਸਿਆਣਪ ਭਰਪੂਰ ਸ਼ਖਸੀਅਤ ਸਨ। ਪ੍ਰਸ਼ਨ ਨੰਬਰ 6, ਇਹ ਕਸਮਾਂ ਖਾਣ ਵਾਲੇ ਪਹਾੜੀ ਰਾਜੇ ਤੇ ਮੁਗਲ ਸੱਚੇ ਨਹੀਂ, ਇਹਨਾਂ ਦੇ ਦਿਲਾਂ ਵਿੱਚ ਫਰੇਬ ਭਰਿਆ ਹੋਇਆ ਹੈ। ਇਹ ਸ਼ਬਦ ਕਿਸ ਨੇ ਕਹੇ? ਇਹ ਸ਼ਬਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਹੇ। ਪ੍ਰਸ਼ਨ ਨੰਬਰ 7, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਕਿੰਨੇ ਕਿਲ੍ਹੇ ਉਸਾਰੇ? ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਵਿਖੇ 5 ਕਿਲ੍ਹੇ ਉਸਾਰੇ। ਪ੍ਰਸ਼ਨ ਨੰਬਰ 8, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਸਭ ਤੋਂ ਪਹਿਲਾਂ ਕਿਹੜੇ ਕਿਲ੍ਹੇ ਦੀ ਉਸਾਰੀ ਕਰਵਾਈ? ਪਿਆਰੇ ਬੱਚਿਓ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਕਿਲ੍ਹਾ ਆਨੰਦਗੜ੍ਹ ਸਾਹਿਬ ਦੀ ਉਸਾਰੀ ਕਰਵਾਈ। ਪ੍ਰਸ਼ਨ ਨੰਬਰ 9, ਕਿਲ੍ਹਾ ਆਨੰਦਗੜ੍ਹ ਸਾਹਿਬ ਕਦੋਂ ਬਣਨਾ ਸ਼ੁਰੂ ਹੋਇਆ? ਕਿਲ੍ਹਾ ਆਨੰਦਗੜ੍ਹ ਸਾਹਿਬ ਅਪ੍ਰੈਲ 1699 ਈਸਵੀ ਵਿੱਚ ਬਣਨਾ ਸ਼ੁਰੂ ਹੋਇਆ। ਪ੍ਰਸ਼ਨ ਨੰਬਰ 10, ਸ੍ਰੀ ਅਨੰਦਪੁਰ ਸਾਹਿਬ ਕਿਲ੍ਹੇ ਵਿੱਚ ਤਿਆਰ ਕਰਵਾਏ 5 ਕਿਲ੍ਹੇ ਕਿਹੜੇ ਸਨ? ਇਹ 5 ਕਿਲ੍ਹੇ ਸਨ ਕਿਲ੍ਹਾ ਆਨੰਦਗੜ੍ਹ ਸਾਹਿਬ, ਕਿਲ੍ਹਾ ਲੋਹਗੜ੍ਹ ਸਾਹਿਬ, ਕਿਲ੍ਹਾ ਹੋਲਗੜ੍ਹ ਸਾਹਿਬ, ਕਿਲ੍ਹਾ ਫਤਿਹਗੜ੍ਹ ਸਾਹਿਬ, ਕਿਲ੍ਹਾ ਤਾਰਾਗੜ੍ਹ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।